ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਕੁਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਅੱਜ ਦੀ ਵੀਡੀਓ ਬਹੁਤ ਵਧੀਆ ਵਾ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਸੋ ਅੱਜ ਆਪਾਂ ਬਣਾਵਾਂਗੇ ਰਾਜਮਾਂਹ ਦੀ ਸਬਜ਼ੀ ਤੇ ਰਾਜਮਾਂਹ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਜੇ ਇਸ ਤਰੀਕੇ ਦੇ ਨਾਲ ਤੁਸੀਂ ਬਣਾਓਗੇ ਤਾਂ ਬਹੁਤ ਟੇਸਟੀ ਬਣੇਗੀ। ਤੇ ਬਾਕੀ ਸਾਰੀਆਂ ਭੈਣਾਂ ਦੇ ਆਪੋ ਆਪਣੇ ਤਰੀਕੇ ਹੁੰਦੇ ਨੇ, ਤੇ ਪਰ ਇਸ ਤਰੀਕੇ ਦੇ ਨਾਲ ਕੋਸ਼ਿਸ਼ ਕਰਿਓ ਮੇਰੀਆਂ ਭੈਣਾਂ ਬਣਾਉਣ ਦੀ, ਬਹੁਤ ਟੇਸਟੀ ਬਣਦੀ ਆ। ਤੇ ਮੈਂ ਰਾਜਮਾਂਹ ਰਾਤ ਭਿਉਂ ਕੇ ਰੱਖ ਦਿੱਤੇ ਸੀ ਤੇ ਹੁਣ ਮੈਂ ਰਾਜਮਾਂਹ ਇੱਕ ਸਾਈਡ 'ਤੇ ਉਬਾਲਣ ਲਈ ਰੱਖੇ ਹੋਏ ਨੇ। ਤੇ ਆਪਾਂ ਉਹ ਰਾਜਮਾਂਹ ਉਬਲ ਗਏ ਸੀ ਤੇ ਹੁਣ ਆਪਾਂ ਇਹਦੇ ਵਿੱਚ ਕੜਾਹੀ ਦੇ ਵਿੱਚ ਪਾਵਾਂਗੇ ਤੇਲ। ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਆਪਾਂ ਰਾਤ ਭਿਉਂ ਕੇ ਰੱਖਦੇ ਆ ਰਾਜਮਾਂਹ ਤੇ ਉਹ ਜਲਦੀ ਹੀ ਮਤਲਬ ਉਬਲ ਜਾਂਦੇ ਨੇ, ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਤੇ ਸੋ ਆਪਾਂ ਇੱਕ ਸਾਈਡ 'ਤੇ ਹੁਣ ਇੱਥੇ ਕੜਾਹੀ ਦੇ ਵਿੱਚ ਪਾਇਆ ਹੈ ਤੇਲ, ਤੇ ਤੇਲ ਦੇ ਵਿੱਚ ਪਾਇਆ ਹੋਇਆ ਹੈ ਆਪਾਂ ਹੁਣ ਜੀਰਾ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਜ਼ਰੂਰ ਲਿਓ। ਤੇ ਪਲੀਜ਼ ਜਦੋਂ ਵੀ ਤੁਸੀਂ ਵੀਡੀਓ ਦੇਖਦੇ ਹੋ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ। ਲਾਈਕ ਬਹੁਤ ਘੱਟ ਕਰਦੇ ਨੇ ਮੇਰੇ ਭੈਣ ਭਰਾ, ਸੋ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮੈਂ ਜੋ ਕਾਲੀ ਮਿਰਚ, ਲੌਂਗ ਵਗੈਰਾ ਵਾ, ਉਹ ਮਿਕਸ ਕਰਕੇ ਗ੍ਰਾਈਂਡ ਕਰਕੇ ਪਾਇਆ ਹੋਇਆ ਸੀ। ਸੋ ਉਹਦਾ ਪਾਊਡਰ ਵੀ ਪਾ ਸਕਦੇ ਹੋ ਤੇ ਸਾਬਤ ਵੀ ਪਾ ਸਕਦੇ ਹੋ ਤੁਸੀਂ। ਤੇ ਸੋ ਮੈਂ ਇਹਦੀ ਮਿਕਸੀ ਦੇ ਵਿੱਚ ਸਾਰਾ ਮਸਾਲਾ ਗ੍ਰਾਈਂਡ ਕਰ ਲਿਆ ਸੀ, ਜਿਵੇਂ ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ, ਲਸਣ। ਉਹ ਤੁਸੀਂ ਆਪਣੇ ਅਕੋਰਡਿੰਗ ਜਿਵੇਂ ਵੀ ਮਤਲਬ ਤੜਕਾ ਲਗਾਉਣਾ ਚਾਹੁੰਦੇ ਹੋ, ਤੁਸੀਂ ਲਗਾ ਸਕਦੇ ਹੋ। ਜੇ ਲਸਣ ਨਹੀਂ ਪਾਉਣਾ, ਸਕਿੱਪ ਕਰ ਸਕਦੇ ਹੋ। ਵੈਸੇ ਤਾਂ ਲਸਣ ਬਹੁਤ ਵਧੀਆ ਰਹਿੰਦਾ ਤੇ ਬਹੁਤ ਟੇਸਟੀ ਸਬਜ਼ੀ ਬਣਦੀ ਹੈ ਲਸਣ ਦੇ ਨਾਲ। ਸੋ ਇੱਥੇ ਮੈਂ ਟਮਾਟਰ ਦੋ ਲਏ ਸੀ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕਟਿੰਗ ਕਰ ਲਾਂਗੇ ਟਮਾਟਰ ਦੀ। ਟਮਾਟਰ ਕੱਟ ਕੇ ਇੱਕ ਸਾਈਡ 'ਤੇ ਰੱਖ ਦਾਂਗੇ। ਸੋ ਇੱਥੇ ਮੈਂ ਤੜਕਾ ਭੁੰਨ ਰਹੀ ਸੀ ਚੰਗੀ ਤਰ੍ਹਾਂ ਤੇ ਮੈਂ ਕਿਹਾ ਚਲੋ ਚੰਗੀ ਤਰ੍ਹਾਂ ਮੈਸ਼ ਹੋ ਜਾਏ ਤੜਕਾ। ਤੇ ਤੁਸੀਂ ਦੇਖ ਸਕਦੇ ਹੋ, ਤੇ ਰਾਜਮਾਂਹ ਦੀ ਸਬਜ਼ੀ ਦੇ ਨਾਲ ਤੁਹਾਨੂੰ ਪਤਾ ਤੁਸੀਂ ਚਾਵਲ ਬਣਾਓ ਤਾਂ ਬਹੁਤ ਟੇਸਟੀ ਬਣਦੇ ਆ। ਬਾਕੀ ਬਹੁਤ ਜਾਣੇ ਰਾਜਮਾਂਹ ਚਾਵਲ ਪਸੰਦ ਕਰਦੇ ਨੇ। ਤੇ ਇੱਥੇ ਆਪਾਂ ਪਾ ਦਿੱਤੀ ਸੀ ਮਿਕਸੀ ਵਿੱਚ ਗ੍ਰਾਈਂਡ ਕੀਤੇ ਹੋਏ ਟਮਾਟਰ, ਤੇ ਬਹੁਤ ਟੇਸਟੀ ਬਣਦੀ ਹੈ। ਤੁਸੀਂ ਐਂਡ ਤੱਕ ਦੇਖੋ ਸਬਜ਼ੀ ਨੂੰ ਤੇ ਬਿਲਕੁਲ ਵੀ ਸਕਿੱਪ ਕਰਕੇ ਨਾ ਦੇਖਿਓ ਮੇਰੀਆਂ ਭੈਣਾਂ। ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ, ਤੁਹਾਡੀ ਸਪੋਰਟ ਕਰਕੇ ਮੈਂ ਇੱਥੇ ਤੱਕ ਆਈ ਹਾਂ। ਸੋ ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ ਤੇ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ ਆਪਾਂ।
ਪਤਾ ਨਹੀਂ ਹਜੇ।
ਤੇ ਆਪਾਂ ਸੋ ਆਪਾਂ ਜੋ ਵੀ ਘਰ ਦੇ ਵਿੱਚ ਰੂਟੀਨ ਦੇ ਮੁਤਾਬਿਕ ਕੁਛ ਵੀ ਬਣਾਉਂਦੇ ਹਾਂ, ਕੋਈ ਸਬਜ਼ੀ, ਕੋਈ ਵੀ ਰੈਸਿਪੀ ਬਣਾਉਂਦੇ ਹਾਂ, ਤਾਂ ਤੁਹਾਡੇ ਨਾਲ ਆਪਾਂ ਸ਼ੇਅਰ ਜ਼ਰੂਰ ਕਰਦੇ ਹਾਂ ਜੀ। ਅਤੇ ਤੁਸੀਂ ਜੇ ਚਾਹੋ ਤਾਂ ਇੱਦਾਂ ਮੇਰੀਆਂ ਭੈਣਾਂ ਬਣਾ ਸਕਦੇ ਹੋ ਰਾਜਮਾਂਹ ਚੌਲ, ਅਤੇ ਬਹੁਤ ਟੇਸਟੀ ਬਣਦੇ ਆ। ਅਤੇ ਇਹਦੇ ਵਿੱਚ ਆਪਾਂ ਪਾ ਦਿੱਤਾ ਹੈ ਨਮਕ ਅਤੇ ਹਲਦੀ, ਮਸਾਲਾ, ਥੋੜ੍ਹੀ ਜਿਹੀ ਦੇਗੀ ਮਿਰਚ ਅਤੇ ਬਾਕੀ ਆਪਣੇ ਕੋਈ ਵੀ ਮਸਾਲਾ ਵਗੈਰਾ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ। ਅਤੇ ਇੱਥੇ ਆਪਾਂ ਹੁਣ ਇਹਨੂੰ ਮਤਲਬ ਥੋੜ੍ਹਾ ਥੋੜ੍ਹਾ ਕਰਕੇ ਹਿਲਾਵਾਂਗੇ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਪਾਵਾਂਗੇ ਤਾਂ ਕਿ ਇਹ ਮਸਾਲਾ ਜਿਹੜਾ ਵਾ ਇਹ ਨੀਚੇ ਨਾ ਲੱਗੇ। ਅਤੇ ਉਸ ਤੋਂ ਬਾਅਦ ਅਸੀਂ ਪਾਣੀ ਪਾ ਕੇ ਇਹਨੂੰ ਥੋੜ੍ਹੇ ਟਾਈਮ ਲਈ ਅਸੀਂ ਰਹਿਣ ਦਾਂਗੇ ਗੈਸ ਦੇ ਉੱਪਰ ਹੀ। ਅਤੇ ਇੱਧਰ ਰਾਜਮਾਂਹ ਉਬਲ ਗਏ ਨੇ ਅਤੇ ਆਪਾਂ ਇਹਨਾਂ ਨੂੰ ਲਾਵਾਂਗੇ ਤੜਕਾ। ਅਤੇ ਤੁਸੀਂ ਦੇਖ ਸਕਦੇ ਹੋ, ਸੋ ਇਹ ਵਾਈਟ ਰਾਜਮਾਂਹ ਨੇ ਅਤੇ ਜਿਹੜੇ ਦੂਸਰੇ ਰਾਜਮਾਂਹ ਹੁੰਦੇ ਸੀ ਉਹ ਥੋੜ੍ਹੇ ਮਤਲਬ ਗਲਦੇ ਘੱਟ ਸੀ, ਅਤੇ ਫਿਰ ਆਪਾਂ ਵਾਈਟ ਰਾਜਮਾਂਹ ਲਿਆਂਦੇ ਅਤੇ ਅੱਜ ਆਪਾਂ ਉਹ ਸਬਜ਼ੀ ਬਣਾਈ ਸੀ। ਸੋ ਤੁਸੀਂ ਦੇਖ ਸਕਦੇ ਹੋ ਅਤੇ ਬਹੁਤ ਟੇਸਟੀ ਬਣਦੀ ਹੈ, ਸੋ ਤੁਸੀਂ ਜ਼ਰੂਰ ਟਰਾਈ ਕਰਿਓ। ਅਤੇ ਇਹਦੇ ਵਿੱਚ ਮੈਂ ਪਾਇਆ ਸੀ ਸੁੱਕਾ ਧਨੀਆ, ਅਤੇ ਵੈਸੇ ਮੈਂ ਅੱਗੇ ਹੋਰ ਧਨੀਆ ਲਗਾਇਆ ਹੋਇਆ ਵਾ, ਲੇਕਿਨ ਉਹ ਥੋੜ੍ਹਾ ਛੋਟਾ ਸੀ ਅਤੇ ਮੈਂ ਕਿਹਾ ਚਲੋ ਹੁਣ ਜਿਹੜਾ ਆਪਾਂ ਸੁੱਕਾ ਧਨੀਆ ਸੁਕਾਇਆ, ਸੋ ਸੁੱਕਾ ਧਨੀਆ ਜਿਹੜਾ ਆਪਾਂ ਸੁਕਾਇਆ ਸੀ ਅਤੇ ਮੈਂ ਕਿਹਾ ਚਲੋ ਉਹੀ ਪਾ ਦਿੰਦੇ ਹਾਂ, ਅਤੇ ਇਹਦੇ ਨਾਲ ਵੀ ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਸੋ ਜਿਹੜੇ ਆਪਾਂ ਰਾਜਮਾਂਹ ਉਬਾਲੇ ਹੋਏ ਸੀ ਅਤੇ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਸੋ ਜ਼ਿਆਦਾ ਆਪਾਂ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਜ਼ਿਆਦਾ ਪਾਣੀ ਪਾਈਏ ਤਾਂ ਸਬਜ਼ੀ ਬਹੁਤ ਪਤਲੀ ਜਿਹੀ ਹੋ ਜਾਂਦੀ ਹੈ ਅਤੇ ਟੇਸਟ ਵੀ ਨਹੀਂ ਹੁੰਦਾ ਹੈਗਾ। ਅਤੇ ਆਪਾਂ ਪਾਣੀ ਬਹੁਤ ਹੀ ਨੋਰਮਲ ਰੱਖਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਰਾਜਮਾਂਹ ਅਤੇ ਬਹੁਤ ਵਧੀਆ ਬਣੇ, ਬਹੁਤ ਯਮੀ। ਅਤੇ ਜੇ ਅੱਜ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੀਆਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ। ਅਤੇ ਜੇ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ, ਥੋੜ੍ਹਾ ਜਿਹਾ ਵੀ ਤੁਹਾਨੂੰ ਇਹਦੇ ਵਿੱਚ ਲੱਗਾ ਹੋਵੇ ਕਿ ਮਿਹਨਤ ਕੀਤੀ ਹੈ ਜਾਂ ਸਟਰਗਲ ਕੀਤਾ ਹੋਇਆ ਵਾ, ਸੋ ਪਲੀਜ਼ ਤੁਸੀਂ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਓ। ਅਤੇ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਜਦੋਂ ਵੀ ਤੁਸੀਂ ਵੀਡੀਓ ਵਾਚ ਕਰਦੇ ਹੋ, ਅਤੇ ਕਿਉਂਕਿ ਤੁਹਾਡੇ ਇੱਕ ਲਾਈਕ ਅਤੇ ਕਮੈਂਟ ਦੇ ਨਾਲ ਸਾਨੂੰ ਕੁਝ ਸਿੱਖਣ ਨੂੰ ਮਿਲ ਜਾਂਦਾ। ਅਤੇ ਸੋ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ।
ਸੋ ਗਾਇਸ, ਅੱਜ ਅਸੀਂ ਬਣਾਏ ਆ ਰਾਜਮਾ ਤੇ ਇੱਕ ਨਵੇਂ ਤਰੀਕੇ ਦੇ ਨਾਲ ਬਣਾ ਕੇ ਤੁਹਾਨੂੰ ਦੱਸੇ ਆ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ। ਤੇ ਇਵੇਂ ਹੀ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ। ਤੇ ਕਮੈਂਟ ਕਰਕੇ ਜਰੂਰ ਦੱਸਿਓ ਮੇਰੀਆਂ ਭੈਣਾਂ, ਕਿਸ ਦੀ ਰਿਕਾਰਡਿੰਗ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਅਪਲੋਡ। ਸੋ ਜਲਦੀ ਜਲਦੀ ਕਮੈਂਟ ਕਰਿਓ, ਕਿਉਂਕਿ ਹਮੇਸ਼ਾ ਹਨਾ ਆਪਾਂ ਕਮੈਂਟ ਹੀ ਦੇਖਦੇ ਹਾਂ ਭੈਣਾਂ ਦੇ, ਕਿਹੜੀ ਕਿਹੜੀ ਭੈਣ ਦੇ ਕਮੈਂਟ ਆਏ ਆ। ਸੋ ਜਿੰਨੀਆਂ ਵੀ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ, ਸਾਰੀਆਂ ਕਮੈਂਟ ਕਰਦੀਆਂ ਨੇ। So thank you so much. Comment ਦੇ ਨਾਲ ਨਾਲ ਲਾਈਕ ਵੀ ਕਰਿਆ ਕਰੋ, ਲਾਈਕ ਬਹੁਤ ਘੱਟ ਕਮੈਂਟ ਕਰਦੇ ਹੋ, ਲਾਈਕ ਵੀ ਜ਼ਰੂਰ ਕਰਕੇ ਜਾਇਆ ਕਰੋ। ਤੇ ਬਾਕੀ ਲਾਈਵ ਦੇ ਵਿੱਚ ਜ਼ਰੂਰ ਆਇਆ ਕਰੋ, ਮੈਂ 12 ਵਜੇ ਲਾਈਵ ਆਉਣਾ ਵਾ ਤੇ ਤੁਸੀਂ ਜ਼ਰੂਰ ਆਇਓ। ਤੇ ਬਾਕੀ ਚਲੋ, ਮਿਲਦੇ ਹਾਂ ਅਗਲੀ ਨੈਕਸਟ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।